ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸਾਰੇ ਹੀ ਸਤਿਕਾਰਯੋਗ ਜਥੇਦਾਰ ਸਾਹਿਬਾਨ ਤੇ ਸਾਡੀਆਂ ਬੀਬੀਆਂ, ਭੈਣਾਂ, ਸਾਰੇ ਆਪਾਂ ਅੱਜ ਰੰਗੀਆਂ ਦੇ ਕੋਠਿਆਂ ਦੇ ਵਿੱਚ ਇਕੱਠੇ ਹੋਏ ਆ, ਕਿਉਂਕਿ ਚੋਣਾਂ ਦਾ ਜਿਹੜਾ ਬਿਗਲ ਵੱਜਿਆ ਹੋਇਆ, ਆਪਾਂ ਸਾਰੇ ਕੋਠਿਆਂ ਦੇ ਵਿੱਚ ਘਰ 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 ਜਾ ਕੇ ਡੋਰ ਟੂ ਡੋਰ ਗਏ ਆ ਔਰ ਬਹੁਤ ਵਧੀਆ ਹੁੰਗਾਰਾ ਮਿਲਿਆ। ਇੱਥੇ ਸਾਰੇ ਹੀ ਜਿੰਨੇ ਰੰਗੀਆਂ ਦੇ ਕੋਠਿਆਂ 'ਚ ਨੇ, ਉਹ ਸਾਰੇ ਮਾਨ ਸਾਹਿਬ ਦੇ ਸਮਰਥਕ ਨੇ। ਪਰ ਜਿਹੜੀ ਮੇਨ ਸਮੱਸਿਆ ਇੱਥੇ ਆ ਰਹੀ ਹੈ ਕਿ ਇਹ ਦਿਹਾਤੀ ਏਰੀਆ ਆਉਂਦਾ ਹੈ, ਇੱਥੇ ਪੰਚਾਇਤ ਬਣਦੀ ਹੈ, ਸਾਡੀ ਬੀਬੀ ਸਾਡੀ ਪਾਰਟੀ ਦੀ ਹੈ, ਮੈਂਬਰ ਸਾਹਿਬ ਨੇ ਮੌਜੂਦਾ, ਸਾਡੇ ਇੱਥੇ ਸਾਬਕਾ ਸਰਪੰਚ ਸਾਹਿਬ ਵੀ ਹੈਗੇ ਨੇ ਸਾਡੀ ਪਾਰਟੀ ਦੇ ਹੀ, ਤੇ ਹੋਰ ਸਾਡੇ ਜਥੇਦਾਰ ਨੇ। ਸਮੱਸਿਆ ਸਾਰਿਆਂ ਦੀ ਇੱਕੋ ਹੀ ਹੈ ਵੀ ਇੱਕ ਤਾਂ ਇੱਥੇ ਸੀਵਰੇਜ ਨਹੀਂ ਹੈਗਾ। ਆ ਸਾਡੇ ਪਿੱਛੇ ਗੰਦਾ ਪਾਣੀ ਖੜਾ ਹੈ, ਮੱਛਰ ਫਿਰਦਾ ਇਹਦੇ ਤੇ, ਨਿਰੀ ਬਿਮਾਰੀ ਹੈ। ਜੇਕਰ ਸੀਵਰੇਜ ਹੋਵੇ ਤਾਂ ਇਹ ਪਾਣੀ ਸਾਰਾ ਨਿਕਲ ਜੇ। ਪੀਣ ਵਾਲੇ ਪਾਣੀ ਦੀ ਵੀ ਸਮੱਸਿਆ ਹੈਗੀ ਆ, ਕਿਉਂਕਿ ਜੇ ਸੀਵਰੇਜ ਦੀ ਸਮੱਸਿਆ ਤਾਂ ਪਾਣੀ ਦੀ ਵੀ ਸਮੱਸਿਆ। ਸਾਡੀ ਪਾਰਟੀ ਵੱਲੋਂ ਵੀ ਮੇਰਾ ਖਿਆਲ ਆ ਇਹ ਕੋਠਿਆਂ ਵੱਲ ਨਜ਼ਰ ਨਹੀਂ ਮਾਰੀ ਗਈ। ਸ਼ਾਇਦ ਕਿਤੇ ਨਾ ਕਿਤੇ ਸਾਥੋਂ ਵੀ ਕੋਈ ਕਮਜ਼ੋਰੀ ਰਹਿ ਗਈ, ਅਸੀਂ ਥੋਥੋਂ ਖੇਮਾ ਮਾਫੀ ਮੰਗਦੇ ਹਾਂ। ਅਸੀਂ ਇੱਥੇ ਤੁਹਾਨੂੰ ਕੋਈ ਜਿਹੜਾ 1.5 ਸਾਲ ਦਾ ਮਾਨ ਸਾਹਿਬ ਦਾ ਕਾਰਜਕਾਲ ਰਿਹਾ ਹੈ, ਉਹਦੇ ਵਿੱਚ ਨਹੀਂ ਕੁਝ ਦੇ ਸਕੇ, ਪਰ ਮੈਂ ਉਮੀਦ ਕਰਦਾ ਵੀ ਜੇ ਤੁਸੀਂ ਹੁਣ ਡਟ ਕੇ ਦੁਬਾਰਾ ਮਿਹਨਤ ਕਰੋਗੇ ਤਾਂ ਆਪਾਂ ਦੁਬਾਰਾ ਮਾਨ ਸਾਹਿਬ ਨੂੰ ਜਿਤਾਵਾਂਗੇ। 5 ਸਾਲ ਉਹ ਆਪਣੇ ਐਮਪੀ ਰਹਿਣਗੇ। ਅਸੀਂ ਸਭ ਤੋਂ ਜ਼ਿਆਦਾ ਜ਼ੋਰ ਜਿੰਨੇ ਕੋਠੇ ਬਰਨਾਲੇ ਦੇ ਨਾਲ ਦਿਹਾਤੀ ਕੋਠੇ ਪੈਂਦੇ ਨੇ, ਚਾਹੇ ਭੱਠਲਾਂ ਦੇ ਕੋਠੇ ਨੇ, ਦੁਲਟਾਂ ਦੇ ਕੋਠੇ ਨੇ, ਚਾਹੇ ਫਿੱਡਿਆਂ ਦੇ ਕੋਠੇ ਨੇ, ਜਿੰਨੇ ਕੋਠਿਆਂ 'ਚ ਮੈਂ ਜਾ ਕੇ ਆਇਆ ਤਕਰੀਬਨ ਸੇਮ ਟੂ ਸੇਮ ਸਮੱਸਿਆ। ਉੱਥੇ ਕੋਈ ਪਾਰਟੀ ਦਾ ਨੁਮਾਇੰਦਾ ਨਹੀਂ ਜਾਂਦਾ। ਪਹਿਲੀ ਵਾਰ ਸਾਡੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਥੇਦਾਰ ਤੇ ਸਾਡੇ ਪੰਚਾਇਤ ਮੈਂਬਰ, ਸਾਡੇ ਸਾਬਕਾ ਸਰਪੰਚ, ਇੱਥੇ ਅਸੀਂ ਸਾਰੇ ਜਥੇ ਦੇ ਰੂਪ ਦੇ ਵਿੱਚ ਪਹੁੰਚੇ ਆ। ਸਾਰਿਆਂ ਦੀਆਂ ਸਮੱਸਿਆ ਸੁਣੀਆਂ ਨੇ। ਇਹ ਸਮੱਸਿਆ ਨੇ ਜਿਹੜੀਆਂ ਤੁਹਾਡੀਆਂ, ਅਸੀਂ ਲਿਖਤੀ ਰੂਪ ਤੱਕ ਜਿਹੜੇ ਆਪਣੇ ਆਫਿਸ ਚੱਲਦੇ ਨੇ ਉਹਨਾਂ ਤੱਕ ਪਹੁੰਚਾ ਦਿਆਂਗੇ। ਅਸੀਂ ਉਮੀਦ ਕਰਦੇ ਹਾਂ ਵੀ ਇਹ ਸਾਰੇ ਮਸਲਿਆਂ ਦਾ ਹੱਲ ਹੈ ਜਿਹੜਾ ਇਹ ਮਾਨ ਸਾਹਿਬ ਨੂੰ ਦੁਬਾਰਾ ਜਿਤਾਉਣ ਨਾਲ ਹੋਊਗਾ। ਅਸੀਂ ਤੁਹਾਨੂੰ ਲਾਰਾ ਨਹੀਂ ਲਾਉਂਦੇ, ਕਿਉਂਕਿ ਪਿਛਲੇ 40 ਸਾਲਾਂ ਤੋਂ ਆਪਣੀ ਪਾਰਟੀ ਦਾ ਇੱਕ ਸਟੈਂਡ ਰਿਹਾ ਵੀ ਨਾ ਤਾਂ ਲਾਰਾ ਲਾਉਂਦੇ ਹਾਂ ਆਪਾਂ, ਨਾ ਆਪਾਂ ਕਿਸੇ ਨੂੰ ਇਹ ਕਹਿੰਦੇ ਆ ਇਹ ਕੰਮ ਕਰਾਂਗੇ, ਕੰਮ ਕਰਕੇ ਹੀ ਦੱਸਦੇ ਆ। ਮਾਨ ਸਾਹਿਬ ਦੇ ਕੰਮਾਂ ਦੀ ਲਿਸਟ ਆ ਜਿਹੜੀ ਬਹੁਤ ਜ਼ਿਆਦਾ ਵੱਡੀ ਹੈ। ਜਿਹੜੇ ਉਹਨਾਂ ਨੇ 1.5 ਸਾਲ ਦੇ ਵਿੱਚ ਕੰਮ ਕਰੇ ਨੇ, 9.5 ਕਰੋੜ ਰੁਪਈਆ ਪੂਰੇ ਆਪਣੇ ਤਿੰਨੇ ਜ਼ਿਲ੍ਹਿਆਂ ਨੂੰ ਵੰਡਿਆ ਹੈ। ਔਰ 54 ਕਰੋੜ 30 ਲੱਖ ਦਾ ਜਿਹੜਾ ਹਸਪਤਾਲ ਬਰਨਾਲੇ ਨੂੰ ਲਿਆ ਕੇ ਦਿੱਤਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬਣ ਜੂਗਾ। ਉਸ ਤੋਂ ਬਾਅਦ ਸਾਨੂੰ ਇਲਾਜ ਕਰਾਉਣ ਕਿਤੇ ਦੂਰ ਰੇਰ ਬਠਿੰਡਾ, ਆਪਣਾ ਲੁਧਿਆਣਾ ਜਾਂ ਮੋਹਾਲੀ, ਚੰਡੀਗੜ੍ਹ ਨਹੀਂ ਜਾਣਾ ਪੈਣਾ। PGI ਦੇ ਬਰਾਬਰ ਇਹ ਹਸਪਤਾਲ ਬਣਨਾ, ਚਾਰ ਮੰਜ਼ਲਾ। ਤੇ ਜਿਹੜਾ ਬਿਜਲੀ ਦੇ ਨਵੀਂਕਰਨ ਵਾਸਤੇ 281 ਕਰੋੜ ਰੁਪਈਆ ਪਾਸ ਹੋ ਗਿਆ। ਇਹਦਾ ਜਿਹੜਾ ਮਤਲਬ ਸਮਾਂ ਸੀਮਾ ਹੈ ਬਣਨ ਦਾ, ਉਹ 2025 ਤੱਕ ਆ। ਇੱਕ ਸਾਲ ਦੇ ਵਿੱਚ ਇਹ ਸਾਰਾ ਕੰਮ ਜਿਹੜਾ ਬਣ ਕੇ ਤਿਆਰ ਹੋ ਜਾਣਾ। ਮਲੇਰਕੋਟਲੇ ਵਾਲੀ ਸਾਈਡ ਤੋਂ ਇਹ ਤਿਆਰ ਹੋ ਗਿਆ, ਸ਼ੁਰੂ ਹੋ ਗਿਆ ਕੰਮ। ਜਿਵੇਂ ਆਹ ਤਾਰਾਂ ਤੁਹਾਡੇ ਕੋਠਿਆਂ ਤੋਂ ਦੀ ਜਾਂਦੀਆਂ ਨੇ, ਇਹ ਸਾਰੀਆਂ ਤਾਰਾਂ ਨੇ ਜਿਹੜੀਆਂ ਜਿਹੜੀਆਂ ਕੋਠਿਆਂ ਤੋਂ ਦੀ ਲੰਘਦੀਆਂ ਨੇ, ਆਹ ਜਿਹੜੀਆਂ ਜਿੰਨੀਆਂ ਤੁਹਾਡੀਆਂ ਤਾਰਾਂ ਨੰਗੀਆਂ ਪਈਆਂ ਨੇ, ਇਹ ਸਾਰੀਆਂ ਦਾ ਨਵੀਂਕਰਨ ਹੋ ਜਾਊਗਾ। ਤੁਹਾਨੂੰ ਕੋਈ ਕਰੰਟ ਦਾ ਫਿਕਰ ਨਹੀਂ ਰਹਿਣਾ ਕੋਈ ਤੁਹਾਨੂੰ, ਮਤਲਬ ਜਦੋਂ ਆਪਣੇ ਖਾਸ ਕਰਕੇ ਬਾਰਸਾਂ ਦੇ ਦਿਨ ਆਉਂਦੇ ਨੇ, ਉਹਦੇ ਵਿੱਚ ਵੀ ਤੁਹਾਨੂੰ ਕੋਈ ਸਮੱਸਿਆ ਨਹੀਂ ਆਉਣੀ। ਕੰਧਾਂ ਵਗੈਰਾ ਦੇ ਵਿੱਚ ਜਿਹੜਾ ਕਰੰਟ ਆ ਜਾਂਦਾ ਹੈ, ਆਪਣੇ ਬੱਚੇ ਅਚਾਨਕ ਆਪਣੇ ਬਜ਼ੁਰਗ ਕੰਧ ਨਾਲ ਬੈਠੇ ਹੁੰਦੇ ਨੇ, ਨੁਕਸਾਨ ਹੋ ਜਾਂਦਾ ਹੈ। ਇਹ ਨੁਕਸਾਨ ਤੋਂ ਆਪਾਂ ਬਚਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮਾਨ ਸਾਹਿਬ ਦੀ ਵੱਡੀ ਰਣਨੀਤੀ ਹੈ, ਉਹ ਇੱਥੇ ਮਤਲਬ ਰੇਲ ਕੋਚ ਫੈਕਟਰੀ ਲਿਆਉਣਾ ਚਾਹੁੰਦੇ ਨੇ। ਬਰਨਾਲਾ ਇੱਕ ਹੱਬ ਹੈ। ਬਰਨਾਲਾ ਮਤਲਬ ਜ਼ਿਲ੍ਹਾ ਜਿਹੜਾ ਉਹ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਸੈਂਟਰ ਪੈਂਦਾ ਪੰਜਾਬ ਦਾ, ਤੇ ਇੱਥੇ ਉਹ ਹੱਬ ਲਿਆਉਣਾ ਚਾਹੁੰਦੇ ਨੇ। ਜਿਵੇਂ ਕਪੂਰਥਲੇ ਮਤਲਬ ਰੇਲਾਂ ਦੇ ਡੱਬੇ ਬਣਦੇ ਨੇ, ਤੇ ਇਸੇ ਤਰ੍ਹਾਂ ਮਾਨ ਸਾਹਿਬ ਪਾਸ ਕਰਾਉਣਗੇ ਆਪਾਂ ਨੂੰ ਇੱਥੇ ਮਤਲਬ ਜਿਹੜੇ ਡੱਬੇ ਰੇਲਾਂ ਦੇ ਬਣਨਗੇ, ਪੂਰੇ ਇੰਡੀਆ ਨੂੰ ਜਾਣਗੇ, ਤੇ ਇੱਥੇ ਆਪਣੀ ਜਿਹੜੀ ਆ ਨੌਜਵਾਨੀ ਬੇਰੁਜ਼ਗਾਰ ਖੜੀ ਹੈ, ਇਹਨਾਂ ਨੂੰ ਇੱਕ ਰੁਜ਼ਗਾਰ ਮੁਹੱਈਆ ਹੋਣਾ। ਇਹ ਮਾਨ ਸਾਹਿਬ ਦੇ ਪਲਾਨ ਨੇ ਵੀ ਜਿਹੜਾ ਮੇਰਾ ਲੋਕ ਸਭਾ ਹਲਕਾ ਸੰਗਰੂਰ ਹੈ, ਮੈਂ 99 ਤੋਂ ਲੈ ਕੇ ਲਗਾਤਾਰ ਮਾਨ ਸਾਹਿਬ ਅੱਜ 24-25 ਸਾਲਾਂ ਤੋਂ ਇੱਥੇ ਜੱਦੋ-ਜਹਿਦ ਕਰ ਰਹੇ ਨੇ, ਤੇ ਉਹਨਾਂ ਦਾ ਇਹ ਹੈ ਵੀ ਮੈਂ ਆਪਣੇ ਆਖਰੀ ਚੋਣ ਦੇ ਵਿੱਚ ਜੇਕਰ ਤੁਸੀਂ ਮੈਨੂੰ ਜਿੱਤ ਦੇ ਦਿੰਦੇ ਹੋ, ਮੈਂ ਤੁਹਾਨੂੰ ਕੋਈ ਉਮੀਦ ਨਾ ਛੱਡਾਂ ਵੀ ਜਿਹੜੀ ਚੀਜ਼ ਤੁਹਾਡੀ ਇੱਥੇ ਅਧੂਰੀ ਰਹਿ ਜੇ ਤਿੰਨੇ ਜ਼ਿਲ੍ਹਿਆਂ ਦੇ ਵਿੱਚ। ਇਹ ਮਾਨ ਸਾਹਿਬ ਦੀ ਸੋਚ ਆ, ਸੋਚ ਲੈ ਕੇ ਚੱਲੇ ਹੋਏ ਨੇ। ਔਰ ਜਿੰਨੇ ਆਪਾਂ ਜੁਝਾਰੂ ਖੜੇ ਆ, ਇਹਨਾਂ ਦੀ ਵੀ ਕੋਈ ਮੰਗ ਨਹੀਂ ਹੈਗੀ। ਨਾ ਇਹਨਾਂ ਨੇ ਕਿਸੇ ਨੇ ਚੇਅਰਮੈਨ ਬਣਨਾ, ਨਾ MLA ਬਣਨਾ, ਨਾ ਕਿਸੇ ਨੇ ਕੋਈ ਹੋਰ ਅਹੁਦਾ ਲੈਣਾ। ਸਿਰਫ ਅਸੀਂ ਮਾਨ ਸਾਹਿਬ ਦੇ ਨਾਲ ਸਾਰੇ ਖੜੇ ਆ ਔਰ ਖੜੇ ਰਹਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਮਾਨ ਸਾਹਿਬ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਾ ਹੈ ਤੇ ਆਪਾਂ ਉਹਨਾਂ ਦੀ ਜਿੱਤ ਦਰਜ ਕਰਾ ਕੇ ਆਪਾਂ ਸਾਰੇ ਜਿਹੜੇ ਆਪਣੇ ਆ ਕੰਮ ਨੇ ਰਹਿੰਦੇ ਨੇ, ਇਹ ਕੰਮ ਕਰਾਉਣੇ ਆ। ਮੈਂ ਆਸ ਕਰਦਾ ਤੁਸੀਂ ਇੰਨੀ ਧੁੱਪ ਦੇ ਵਿੱਚ ਸਾਡਾ ਸਾਥ ਦੇ ਰਹੇ ਹੋ। ਲਗਾਤਾਰ ਆਪਾਂ 9 ਵਜੇ ਤੋਂ ਚੱਲੇ ਹੋਏ ਆ, ਤਕਰੀਬਨ 3 ਵੱਜਣ ਵਾਲੇ ਨੇ, ਆਪਾਂ ਸਾਰੇ ਕੋਠੇ ਕੱਢ ਲਿਆ। ਤੁਹਾਡਾ ਸਾਰਿਆਂ ਦਾ ਧੰਨਵਾਦ, ਜਿੰਨੇ ਜਥੇ ਨੇ ਮੇਰੇ ਨਾਲ ਸਾਰਿਆਂ ਨੇ ਸ਼ਿਰਕਤ ਕੀਤੀ ਹੈ। ਬੀਬੀਆਂ ਦਾ ਧੰਨਵਾਦ ਖਾਸ ਕਰਕੇ, ਕਿਉਂਕਿ ਹੁਣ ਜਿਹੜੀਆਂ ਆਮ ਬੀਬੀਆਂ ਨੇ ਉਹ ਤਾਂ ਥੋੜਾ ਬਹੁਤਾ ਕੰਮ ਕਰਕੇ ਏਸੀ ਦੇ ਵਿੱਚ ਪੈ ਜਾਂਦੀਆਂ ਨੇ, ਇਹ ਬੀਬੀਆਂ ਸਾਡੇ ਨਾਲ ਤੁਰੀਆਂ ਫਿਰਦੀਆਂ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਤੇਰੀ ਸੋਚ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੇਰੀ ਸੋਚ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿੰਦਾਬਾਦ। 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 ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ। ਜਿੰਦਾਬਾਦ।
ਵਾਹਿਗੁਰੂ ਜੀ ਕੀ ਫਤਿਹ।